ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਬਾਬਾ ਮੋਹਨ ਦਾਸ ਜੀ, ਪਿੰਡ ਛਾਪਿਆਂ ਵਾਲੀ, ਜ਼ਿਲ੍ਹਾ ਮਾਨਸਾ, ਜਿੱਥੇ ਸ਼੍ਰੀਮਾਨ ਧੰਨ ਧੰਨ ਬਾਬਾ ਮੋਹਨ ਦਾਸ ਜੀ ਅਤੇ ਬਾਬਾ ਮਾਧਵਾਨੰਦ ਜੀ ਦੀ ਯਾਦ ਵਿੱਚ ਸਾਲਾਨਾ ਮਹਾਨ ਸੰਤ ਸਮਾਗਮ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਸ਼੍ਰੀਮਾਨ ਮਹੰਤ ਬਾਬਾ ਗੋਵਿੰਦਾ ਨੰਦ ਜੀ ਹੀਰੇ ਵਾਲਿਆਂ ਦੇ ਆਸ਼ੀਰਵਾਦ ਸਦਕਾ ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਸੁਖਦੇਵ ਮੁਨੀ ਜੀ, ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਅਤੇ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ 'ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਪ੍ਰਸਿੱਧ ਕਵੀਸ਼ਰ ਜਥਾ ਮਾਸਟਰ ਭੀਮ ਮੌੜ ਜੀ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਮੌਕੇ ਮਹੰਤ ਕੇਸਰਦਾਸ ਜੀ ਅਹਿਮਦਪੁਰ, ਮਹੰਤ ਸਤਪਾਲ ਮੁਨੀ ਜੀ ਸਮਾਉ ਕੋਟਲੀ, ਮਹੰਤ ਚਰਨਦਾਸ ਜੀ ਗਹਿਰੀ ਭਾਗੀ, ਬਾਬਾ ਝੰਡਾ ਦਾਸ ਜੀ ਗਹਿਰੀ ਭਾਗੀ, ਮਹੰਤ ਰਾਮ ਮੁਨੀ ਜੀ ਕਣਕਵਾਲ, ਮਹੰਤ ਉੱਗਰ ਸਿੰਘ ਜੀ ਮੌਜੀਆ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ
ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ
ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ
ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਦੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ, ਤੂੰ ਆਪਣੇ ਰੁੱਸੇ ਪ੍ਰੀਤਮ ਨੂੰ।
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਸੋਹਣਾ ਸਾਧੂਆਂ ਬਗੈਰ ਸੰਸਾਰ ਨਾ,
ਸੋਹਣਾ ਸਾਧੂਆਂ ਬਗੈਰ ਸੰਸਾਰ ਨਾ।
ਸਾਨੂੰ ਦੇ ਰਹੇ ਨੇ ਸੇਧ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ।
ਧੂੜੀ ਸਾਧੂਆਂ ਦੀ ਕਰੇ ਕੁਲਾਂ ਦਾ ਕਲਿਆਣ ਜੀ, ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਕਿਸੇ ਧਨੀ ਕੋਲ ਧਨ ਚਾਹੇ ਅਰਬਾਂ, ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ, ਕਿਸੇ ਧਨੀ ਕੋਲ ਧਨ ਚਾਹੇ ਖਰਬਾਂ।
ਦੇਨ ਸਾਧੂਆਂ ਦੀ ਧੂੜੀ ਨਿਰਧਨਾ ਸਮਾਨ ਜੀ, ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਸ਼ਾਮ ਜੀ ਵਿੱਚ ਆਉਂਦੇ ਨੇ, ਧੂੜੀ ਸਾਧੂਆਂ ਦੀ ਸ਼ਾਮ ਜੀ ਵਿੱਚ ਆਉਂਦੇ ਨੇ,
ਧੂੜੀ ਦੀ ਸ਼ਾਮ ਜੀ ਵਿੱਚ ਆਉਂਦੇ ਨੇ,
ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ,
ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਧੂੜੀ ਚੁੱਕ ਚੁੱਕ ਮੱਥੇ ਲਾਉਂਦੇ ਭਗਵਾਨ ਜੀ। ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ, ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ।
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਧੂੜੀ ਲੱਗ ਜੇ ਤਾਂ ਲੱਗ ਜੇ ਸਹਿਜ ਧਿਆਨ ਜੀ। ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਤੂੜੀ ਮਿਲ ਜਾਵੇ, ਜੇ ਤੂੜੀ ਮਿਲ ਜਾਵੇ, ਜੇ ਤੂੜੀ ਮਿਲ ਜਾਵੇ, ਤੂੜੀ ਮਿਲ ਜਾਵੇ, ਤੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ।
ਧੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ, ਧੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ।
ਇਹ ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ।
ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ।
ਧੂੜੀ ਮਿਲ ਜਾਵੇ, ਮਿਲ ਜਾਵੇ ਬ੍ਰਹਮ ਗਿਆਨ ਜੀ, ਕਰ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ,
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ,
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ, ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਕਦੇ ਭੀਲਣੀ, ਕਦੇ ਭੀਲਣੀ, ਕਦੇ ਭੀਲਣੀ ਨੂੰ ਨਹੀਂ ਭੁੱਲਣਾ ਜਹਾਨ ਜੀ। ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਮੇਲਦੀ ਨਾਰਾਇਣ ਦੀ, ਹਾਂ ਧੂੜੀ ਸਾਧੂਆਂ ਦੀ ਮੇਲਦੀ ਨਾਰਾਇਣ ਦੀ।
ਧੂੜੀ ਸਾਧੂਆਂ ਦੀ ਮੇਲਦੀ ਨਾਰਾਇਣ ਜੀ।
ਰਾਜਾ ਮਲ ਨੂੰ ਵਿਮਾਨ ਆਇਆ ਲੈਣ ਦੀ।
ਰਾਜਾ ਮਲ ਨੂੰ ਵਿਮਾਨ ਆਇਆ ਲੈਣ ਜੀ, ਹਾਂ, ਅਜਮਲ ਨੂੰ ਵਿਮਾਨ ਆਇਆ ਲੈਣ ਜੀ।
ਇਹ ਧੂੜੀ ਸਾਧੂਆਂ ਦੀ ਦੇਵੇ ਜਾਂ ਨਰਕ ਜਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਪਏ ਹੈ ਮਹਾਮੁਨ ਦੇਵਨ ਕੇ ਤਪ ਮੈਂ ਸੁਖ ਪਾਵੈ।
ਕਰੇ
ਇਕ ਵੇਲ ਰਰੈ ਮਾਪ ਤਾਪ ਹਰੈ ਮਿਲ ਜਨ ਲਗਾਵੈ।
ਦਲ
ਮਨੰਗ ਬੰਗਰ ਬਾਬਰੀ ਸੁਰ ਸਾਜ ਮਿਲਾਵੈ।
ਗੰਧਰਵ ਅਗਨ
ਕਰੇ ਗਾਣੇ ਦਸੈ ਪਸ਼ੂ ਤਨ ਤਨ ਗਾਵੈ।
ਖਾਨ ਕੀ
ਤੋਣ ਗੰਡਨ ਕੀ ਗਾਰ ਬੋਲਨ ਕੀ ਵਾਰ ਸਬਰ ਸਵਰ।
ਆਰਤੀ ਕੋਟ
ਕਰੇ ਸੁਰ ਸੁੰਦਰ ਬੇਗਾ ਬਰੰਦਰ ਕੇ ਵਸ ਜਾਵੈ।
ਨਾਨਾ ਪਰਦਕਸ਼
ਸ਼ਨ ਦੇ ਪ੍ਰਦਰਸ਼ਨ ਬਾਲ ਮੈਂ ਕੁਰਗ ਮੈਂ ਅਚਤ ਲਾਵੈ।
ਕੋਟਾ ਕਾਲਾ ਹਲ
ਦੇਵ ਪੁਰੀ ਮਿਲ ਲੇਵੈ ਕੇ ਰੰਗ ਰਚਾਵੈ।
ਐਸੇ ਰਣ ਪ੍ਰਤਾਪ ਦੇ ਦਮਨ
ਜਿਨ ਬੜੋ ਪ੍ਰਤਾਪ ਦੀਨ ਲੋਕ ਜੈ ਜੈ ਕਰੇ ਰਹਿ ਨਾਮ ਸਤ ਜਾਪ।
ਔਸਾ ਰਾਖੀ ਦ੍ਰੋਪਤਾ ਸੰਕਟ
ਸੰਕਟ ਜੋ ਪ੍ਰਹਲਾਦ ਕਹਿਣ ਸੁਣ ਕੇ ਕਰਸ ਨਹੀਂ ਸਰਨ ਪਰੇ ਕੇ ਲਾਜ।
ਬੋਲ ਵਗਾੜਿਓ ਨਾ
ਨਗਰ ਮੈਂ ਲਾਜੀਤ ਸਰਬ ਗੁਣ ਲੋੜੀਐ ਨਮਰ ਬਗਾਲੇ ਬੇਨਤੀ ਸੁਣੋ ਗਏ ਬਿਨਵਾਜ ਜੇ ਹੋ ਭੂਤ ਕਪੂਤ ਕੋੜ ਪਿਤਾ ਕੋਲਾਜ।
ਆਪਣਾ ਕੀ ਬੇਨਤੀ ਦਾ ਬੰਧਨ ਅਨੇਕ
ਅਨੇਕ ਵਾਰ ਸਰਬ ਕਲਾ ਸੁੰਦਰ
ਬੋਲਣ ਦੇ
ਆਗੋ ਪ੍ਰਭੂ ਨਾਨਕ ਏਕ
ਸੀਸ ਨਵਾਵ ਦੇ
ਤੇ ਘਰ ਪੜੇ ਬਾਬਨ ਕੀ ਬੋਟ ਨਵਾਈਐ ਨਾਮ ਕੀ ਚੋਟ।
ਆਂਦੇ ਸੀਸ
ਮਿਟ ਗਈ ਸਤਾ ਮਲੇਸ ਕੀ ਕਰ ਕੂੜਾ ਪਸਾਰ। ਡੰਕਾ ਵਜਿਆ ਫਤਿਹ ਕਾ।
ਏਕ ਲੰਗ ਅਵਤਾਰ।
ਨਾਨਕ ਗੁਰੂ ਗੋਬਿੰਦ ਸਿੰਘ।
ਪੂਰਨ ਗੁਰ ਅਵਤਾਰ।
ਜਗਮਗ ਜੋਤ ਬਰਾਜ
ਰਹੀ ਸ੍ਰੀ ਅਵਤਾਰ ਨਗਰ ਮਦਾਰ।
ਖੰਡਾ ਜਾ ਕੇ ਹਾਥ ਮੈਂ
ਕਲਗੀ ਸੋ ਐਸੀ
ਸੋ ਹਮਾਰੀ ਰੱਖਿਆ ਕਰੇ।
ਕਲਗੀ ਧਰ ਜਗਦੀਸ਼।
ਸੋ ਹਮਾਰੀ ਰੱਖਿਆ ਕਰੇ ਜਗਤ ਗੁਰੂ ਸ੍ਰੀ ਚੰਦ। ਸੋ ਸਰਬ ਕੀ ਰੱਖਿਆ ਕਰੇ ਸ਼੍ਰੀ ਗੁਰੂ ਗੋਬਿੰਦ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਬੋਲ ਸਮੂਹ ਸੰਤਾਂ ਮਹਾਂਪੁਰਸ਼ਾਂ ਦੇ ਅਵਤਾਰੋਂ ਕੇ ਨਾਮ ਕੀ ਜੈ। ਇਸ ਕਰਕੇ ਸੰਤ ਮਹਾਤਮਾ ਕੇ ਨਾਮ ਕੀ ਜੈ। ਬੋਲੇ ਸੋ ਨਿਹਾਲ।
ਬੀਬੀ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਸ਼੍ਰੀਮਾਨ ਮਹੰਤ ਸੁਖਦੇਵ ਮੁਨੀ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਸੁਖਦੇਵ ਮੁਨੀ ਜੀ ਛਾਪਿਆਂ ਵਾਲੀ, ਮਹੰਤ ਕੇਸਰਦਾਸ ਜੀ ਅਹਿਮਦਪੁਰ ਅਤੇ ਮਹੰਤ ਉੱਗਰ ਸਿੰਘ ਜੀ ਮੌਜੀਆਂ ਵਾਲਿਆਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਵੀ ਕੀਤਾ ਗਿਆ। ਉਦਾਸੀਨ ਆਸ਼ਰਮ ਡੇਰਾ ਬਾਬਾ ਮੋਹਨ ਦਾਸ ਜੀ, ਪਿੰਡ ਛਾਪਿਆਂ ਵਾਲੀ, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ।
ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਅੱਜ ਅਸੀਂ ਪਿੰਡ ਛਾਪਿਆਂ ਵਾਲੀ ਜੋ ਤਪ ਸਥਾਨ ਬਾਬਾ ਮੋਹਨਦਾਸ ਜੀ ਅਤੇ ਬਾਬਾ ਮਹਾਤਮਾ ਨੰਦ ਜੀ ਮਹਾਂਪੁਰਸ਼ਾਂ ਦੇ ਅਸਥਾਨ ਤੇ ਪਹੁੰਚੇ ਹੋਏ ਹਾਂ। ਇਹ ਮਹਾਂਪੁਰਸ਼ਾਂ ਨੇ ਇੱਥੇ ਬੜੀ ਮਹਾਨ ਤਪੱਸਿਆ ਕੀਤੀ ਹੈ, ਜਿਸ ਤਪੱਸਿਆ ਨੂੰ ਅੱਜ ਇਸ ਸਥਾਨ ਨੂੰ ਬੜੇ ਰੰਗ ਭਾਗ ਫਲ ਲੱਗੇ ਹੋਏ ਨੇ। ਬੜੀਆਂ ਹੀ ਸ਼ਰਧਾਲੂ ਸੰਗਤਾਂ ਦੂਰੋਂ ਦੂਰੋਂ ਇਸ ਨਗਰ ਦੇ ਜੋ ਬਾਹਰ ਰਹਿੰਦੇ ਨੇ ਗੁਰਮੁਖ ਪਿਆਰੇ, ਉਹ ਵੀ ਸਾਲ ਤੋਂ ਇਸ ਸਮਾਗਮ ਤੇ ਹਾਜ਼ਰੀ ਭਰਦੇ ਹਨ ਅਤੇ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਹਨ। ਤੇ ਅਸੀਂ ਵੀ ਮਹਾਂਪੁਰਸ਼ ਮਿਲ ਕੇ ਇਸ ਸਥਾਨ ਤੇ ਸੰਤਾਂ ਮਹਾਂਪੁਰਸ਼ਾਂ ਦੇ ਸੱਦੇ ਅਨੁਸਾਰ ਬਹੁਤ ਸਾਰੇ ਸਾਧੂ ਮਹਾਤਮਾ ਵੀ ਪਹੁੰਚਦੇ ਹਨ ਤੇ ਸਾਧੂ ਮਹਾਤਮਾ ਦਾ ਵੀ ਇਸ ਨਗਰ ਦੇ ਵਿੱਚ ਬੜਾ ਪ੍ਰਸ਼ਾਦਾ ਪਾਣੀ ਛਕਾ ਕੇ ਪੁਰਾਤਨ ਮਰਜ਼ਾਦਾ ਅਨੁਸਾਰ ਮਾਇਆ ਦੇ ਨਾਲ ਅਤੇ ਹੋਰ ਬਹੁਤ ਸਾਰੀਆਂ ਨਿਆਮਤਾਂ ਦੇ ਨਾਲ ਸਤਿਕਾਰ ਕੀਤਾ ਜਾਂਦਾ ਹੈ। ਅਤੇ ਇਸ ਮਹਾਤਮਾ ਦੀ ਵਰਸ਼ੀ ਹਰ ਸਾਲ ਬਹੁਤ ਹੀ ਨਗਰ ਵੱਲੋਂ ਤਨ ਮਨ ਧਨ ਦੇ ਨਾਲ ਬੇਅੰਤ ਮਾਇਆ ਰਸਤਾਂ ਬਸਤਾਂ ਸਭ ਕੁਝ ਦਾਨ ਕਰਕੇ ਪਿੰਡ ਵੱਲੋਂ ਭੰਡਾਰੇ ਮਨਾਏ ਜਾਂਦੇ ਹਨ। ਇਹ ਨਗਰ ਦੀ ਇਹ ਸੰਤਾਂ ਮਹਾਂਪੁਰਸ਼ਾਂ ਦੇ ਨਾਮ ਤੇ ਬੜੀ ਚੜ੍ਹਦੀ ਕਲਾ ਹੈ ਤੇ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤ ਸ੍ਰੀ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਪਿੰਡ ਛਾਪਿਆਂ ਵਾਲੀ ਸੰਤ ਬਾਬਾ ਮੋਹਨਦਾਸ ਦੀ ਬਰਸੀ ਤੇ ਸਾਰੀਆਂ ਸੰਗਤਾਂ ਆਈਆਂ ਨੂੰ ਧੰਨਵਾਦ ਕੀਤਾ ਜਾਂਦਾ। ਨਗਰ ਖੇੜੇ ਦਾ ਧੰਨਵਾਦ ਕੀਤਾ ਜਾਂਦਾ, ਜਿਹੜਾ ਸਹਿਯੋਗ ਦਿੰਦੇ ਨੇ ਮਹਾਰਾਜ ਜੀ ਨਾਲ, ਸੰਤਾਂ ਨਾਲ, ਉਹਨਾਂ ਦਾ ਬਹੁਤ ਸ਼ੁਕਰ ਅਦਾ ਕਰਿਆ ਜਾਂਦਾ ਜੀ। ਬਾਬਾ ਸੋਹਣਦਾਸ ਜੀ, ਬਾਬਾ ਮੋਹਨਦਾਸ ਜੀ, ਬਾਬਾ ਮੋਹਨਦਾਸ ਜੀ ਦੀ ਆਤਮਾ ਨੰਦ ਜੀ ਦੀ ਬਰਸੀ ਧੂਮਧਾਮ ਨਾਲ ਮਨਾਈ ਗਈ ਹੈ। ਜਿਨੇ ਆਪਣੇ ਸਹਿਯੋਗ ਬਾਬਾ ਨਾਮ ਕੀ ਮਹਾਰਾਜ ਜੀ, ਸੁਖਦੇਵ ਮੁਨੀ ਜੀ ਮਹਾਰਾਜ ਦੀ ਹੇਠ ਜੋ ਸੰਯੋਗ ਹੋ ਰਿਹਾ, ਇੱਥੇ ਕਿਰਪਾ ਹੋ ਰਹੀ ਹੈ, ਨਗਰ ਖੇੜਾ ਜੁੜਿਆ ਹੋਇਆ ਜੀ। ਬਹੁਤ ਬਹੁਤ ਧੰਨਵਾਦ ਨਗਰ ਖੇੜੇ ਦਾ। ਜੈ ਸ਼੍ਰੀ ਚੰਦਰ ਭਗਵਾਨ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ, ਬਾਬਾ ਮੋਹਨਦਾਸ ਮਹਾਰਾਜ ਕੀ ਜੈ, ਬਾਬਾ ਉੱਗਰ ਸਿੰਘ ਜੀ ਮੋਜੀ ਵਾਲੇ, ਬਾਬਾ ਕੇਸਰਦਾਸ ਜੀ ਆਮਦਪੁਰ ਵਾਲੇ, ਬਾਬਾ ਰਾਮ ਮੁਨੀ ਜੀ ਕਣਕਵਾਲ ਭੰਗੂਆਂ, ਬਾਬਾ ਸਤਪਾਲ ਜੀ, ਸਤਪਾਲ ਮੁਨੀ ਜੀ ਕੋਟਲੀ ਖੁਰਦ ਵਾਲੇ ਅਤੇ ਸਰਪੰਚ ਸਾਹਿਬ, ਨਗਰ ਪੰਚਾਇਤ ਸਾਰੀ ਹਾਜ਼ਰ ਹੈ। ਮਹਾਰਾਜ ਬਾਬੇ ਚੜ੍ਹਦੀ ਕਲਾ 'ਚ ਰੱਖਣਾ, ਹਰ ਮੈਦਾਨ ਫਤਿਹ ਬਖਸ਼ਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨ।
ਚੜ੍ਹਦੀ ਕਲਾ ਚ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਦਿਨ ਵੀ ਹੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।